ਭਾਬੀ ਜੀ।
ਹਾਂ।
ਉਹ ਕਿੱਧਰ ਆਈ ਸੀ?
ਲੈ ਦਵਿੰਦਰ, ਤੈਨੂੰ ਦੱਸਿਆ ਤੇ ਹੈਗਾ ਵਾ ਵੀ ਬੜਾ ਹੀ ਸੋਹਣਾ ਰਿਸ਼ਤਾ ਲੈ ਕੇ ਆਈ ਸੀ। ਮੁੰਡਾ ਬਾਹਰੋਂ ਆਇਆ, ਕੱਲਾ ਕੱਲਾ। ਵੇਖ ਦਵਿੰਦਰ, ਇੰਨੇ ਚਿਰ ਦੇ ਆਪਾਂ ਜਿੱਦਾਂ ਦੇ ਰਿਸ਼ਤੇ ਲੱਭਦੇ ਸੀ ਨਾ, ਸਾਨੂੰ ਕਦੀ ਮਿਲੇ ਨਹੀਂ। ਤੇ ਕਿਸਮਤ ਵੇਖ ਲਾ ਓਦਾਂ ਤੇਰੀ ਕਿੰਨੀ ਚੰਗੀ ਆ। ਜੋ ਹੋ ਗਿਆ ਹੋ ਗਿਆ, ਜ਼ਿੰਦਗੀ ਨੇ ਇੱਕ ਵਾਰੀ ਫੇਰ ਆਣ ਕੇ ਤੇਰੇ ਦਰਵਾਜ਼ੇ ਤੇ ਦਸਤਕ ਦਿੱਤੇ ਆ ਦਵਿੰਦਰ, ਜੀਣ ਦਾ ਦੁਬਾਰਾ ਮੌਕਾ ਦਿੱਤਾ। ਸਾਰਾ ਕੁਝ ਭੁੱਲ ਭੁਲਾ ਕੇ ਨਾ ਤੇ ਆਹ ਰਿਸ਼ਤਾ ਕਰ ਲਾ ਜਿਹੜਾ ਸਿਮਰਨ ਲੈ ਕੇ ਆਈ ਆ। ਨਾਲੇ ਇੱਕ ਗੱਲ ਹੋਰ ਦੱਸਾਂ, ਜਿੱਦਾਂ ਦੀ ਉਹ ਕੁੜੀ ਆ ਨਾ, ਉਹਦੇ ਵਿੱਚ ਝੂਠ ਫਰਾਦ ਹੈ ਨਹੀਂ ਮਾਸਾ ਵੀ। ਜੋ ਕੁਝ ਵੀ ਉਹਨੇ ਕਹਿਣਾ ਵਾ ਨਾ, ਸੱਚ ਆ। ਸਾਨੂੰ ਇਹ ਨਹੀਂ ਆ ਵੀ ਸਾਡੇ ਨਾਲ ਕੋਈ ਧੋਖਾ ਹੋਊਗਾ।
ਅੱਛਾ ਭਾਬੀ, ਤੁਹਾਨੂੰ ਚੰਗਾ ਭਲਾ ਪਤਾ ਵਾ, ਤੁਹਾਨੂੰ ਮੈਂ ਦੱਸਿਆ ਸੀ ਵੀ ਮੈਂ ਜੋਬਨ ਨਾਲ ਵਿਆਹ ਕਰਾਉਣਾ ਵਾ, ਮੈਂ ਉਹਨੂੰ ਪਿਆਰ ਕਰਦੀ ਆ, ਪਰ ਤੁਸੀਂ ਕਿਉਂ ਨਹੀਂ?
ਮੇਰੀ ਗੱਲ ਸੁਣ ਦਵਿੰਦਰ, ਤੂੰ ਆਪਣੇ ਦਿਲ ਤੋਂ ਕਿਉਂ ਕੰਮ ਲੈਣ ਡਈ, ਆਪਣੇ ਦਿਮਾਗ ਤੋਂ ਲੈ। ਤੈਨੂੰ ਪਤਾ ਵਾ ਵੀ ਘਰ ਦੇ ਵਿੱਚ ਸਾਰਿਆਂ ਨੇ ਜੋਬਨ ਤੋਂ ਇਨਕਾਰ ਕਰ ਦਿੱਤਾ ਵਾ, ਤੇ ਸਭ ਤੋਂ ਵੱਡੀ ਗੱਲ ਆ ਵੀ ਤੇਰੇ ਵੀਰ ਨੇ ਨਾ ਕਰਤੀ ਆ, ਤੇ ਹੁਣ ਉੱਥੇ ਹੋ ਜਾਣਾ ਵਾ।
ਉਹ ਮੈਨੂੰ ਨਹੀਂ ਪਤਾ, ਜੇ ਤੂੰ ਮੇਰੀ ਭਾਬੀ ਮਾਵਾਂ ਵਰਗੀ ਆ ਨਾ, ਤਾਂ ਤੈਨੂੰ ਮਨਾਉਣਾ ਪੈਣਾ ਸਾਰਿਆਂ ਨੂੰ। ਜੇ ਮੇਰਾ ਮਨ ਨੂੰ ਕੀਤਾ ਨਾ ਵਿਆਹ ਨੂੰ, ਵਿਆਹ ਕਰਾਉਣ ਦੁਬਾਰਾ ਕਰਾ ਲਾਂ, ਤੇ ਮੈਂ ਕਰਾਉਣਾ ਜੋਬਨ ਨਾਲ, ਨਹੀਂ ਤੇ ਮੈਂ ਨਹੀਂ ਕਰਾਉਣਾ ਉਹ।
ਹੱਦ ਹੋਈ ਦਵਿੰਦਰ ਤੇਰੇ ਵਾਲੀ, ਕੁੜੀਆਂ ਆਪਣੇ ਮੂੰਹ ਇਦਾਂ ਦੀਆਂ ਗੱਲ ਕਹਿੰਦੀਆਂ ਚੰਗੀਆਂ ਲੱਗਦੀਆਂ ਵਾ?
ਅੱਛਾ।
ਨਾਲੇ ਵੇਖ, ਤੂੰ ਕਿਹਾ ਕਿ ਮੈਨੂੰ ਜੋਬਨ ਪਸੰਦ ਵਾ, ਤੇ ਮੈਂ ਕੀਤੀ ਨਾ ਗੱਲ ਘਰਦਿਆਂ ਨਾਲ, ਬੀਜੀ ਨਾਲ ਵੀ ਕੀਤੀ, ਤੇਰੇ ਵੀਰ ਨਾਲ ਵੀ ਕੀਤੀ। ਮੰਨੇ ਹੋ ਨਹੀਂ ਨਾ ਮੰਨੇ, ਤੇ ਤੈਨੂੰ ਉਹਦੀ ਜਿੱਦ ਦਾ ਪਤਾ ਨਾ ਵੀ ਉਹਨਾਂ ਮੰਨਣਾ ਵੀ ਨਹੀਂ ਆ। ਤੇ ਫੇਰ
ਪਰ ਮੇ ਮੇਰੀ ਗੱਲ ਸੁਣ ਲਓ ਸਿੱਧੀ ਸਿੱਧੀ, ਉਹ ਜਾਂਦੀ ਜਾਂਦੀ ਬੀਜੀ ਨਾਲ ਵੀ ਗੱਲ ਕਰ ਗਈ ਆ, ਤੇ ਬੀਜੀ ਨੂੰ ਸਿੱਧਾ ਸਿੱਧਾ ਸਮਝਾ ਦਿਓ ਵੀ ਵੀਰ ਤੱਕ ਇਹ ਗੱਲ ਨਹੀਂ ਪਹੁੰਚਣੀ ਚਾਹੀਦੀ ਵੀ ਉਹ ਰਿਸ਼ਤਾ ਲੈ ਕੇ ਆਈ ਸੀ। ਵਿਆਹ ਕਰਾਉਣਾ ਤੇ ਮੈਂ ਜੋਬਨ ਨਾਲ ਕਰਾਉਣਾ, ਨਹੀਂ ਤੇ ਮੈਂ ਕੋ ਖਾ ਕੇ ਮਰ ਜੂੰਗੀ, ਮੈਂ ਦੱਸਤਾ ਤੁਹਾਨੂੰ।
ਵੇਖ ਦਵਿੰਦਰ, ਅੱਜ ਤੱਕ ਤੂੰ ਸਾਡੇ ਪਰਿਵਾਰ 'ਚ ਇੱਕ ਧੀ ਬਣ ਕੇ ਬੜੇ ਹੀ ਵਧੀਆ ਤਰੀਕੇ ਨਾਲ ਰਹੀ ਆ, ਤੇ ਹੁਣ ਜੇ ਉੱਠ ਕੇ ਇਹੋ ਜਿਹੀਆਂ ਗੱਲਾਂ ਆਪਣੇ ਮੂੰਹੋਂ ਕਹੇਂਗੀ ਨਾ ਵੀ ਮੈਂ ਵਿਆਹ ਕਰਾਉਣਾ ਤੇ ਜੋਬਨ ਹੈ, ਤੇ ਸਾਰਿਆਂ ਦਾ ਦਿਲ ਟੁੱਟ ਜਾਣਾ।
ਉਹ ਉਹ ਕੁਛ ਨਹੀਂ ਹੋਇਆ ਜੋਬਨ ਨੂੰ, ਚੰਗਾ ਭਲਾ ਵਾ, ਹੋਈ ਹੈ ਮੇਰੀ ਗੱਲ।
ਚੰਗੇ ਲੱਗੀਦਾ ਏਦਾਂ ਕਹਿੰਦੇ?
ਆਂਦਾ ਇੱਕ ਵਾਰੀ ਕਿਤੇ ਦਾਰੂ ਪੀ ਲਈ ਸੀ, ਉਹ ਮੇਰੀ ਮਸ਼ਹੂਰ ਹੋ ਗਈ ਆ।
ਤੂੰ ਵੇਖਿਆ ਕੀ ਆ ਜੋਬਨ ਦਾ? ਆ ਚਾਰ ਦਿਨ ਦੀ ਸ਼ੋਹਰਤ, ਘੁੰਮਣ ਫਿਰਨ ਡਿਆ ਅੱਖਾਂ ਸਾਹਮਣੇ, ਉਹ ਵੇਖਿਆ? ਸੋਭਾ ਲੈਣੀ ਉਹਦੇ ਪਿੰਡੋਂ ਜਾ ਕੇ ਪੁੱਛ। ਸਗੋਂ ਮੰਨਦੀ ਨਹੀਂ ਮੈਂ ਉਹ ਜਿਹੜੀ ਗੱਲ ਕਹਿਣ ਡਈ ਵੀ ਤੇਰੇ ਭਲੇ ਵਾਸਤੇ ਕਹਿਣ ਡਏ ਆ, ਤੇਰੀ ਖੁਸ਼ੀ ਵਾਸਤੇ ਕਹਿਣ ਡਏ ਆ।
ਬੜੀ ਖੁਸ਼ੀ ਵਾਸਤੇ ਮੇਰੇ ਕਹਿਣ ਡਏ ਜੇ ਜੇ ਮੈਂ ਚੁੱਪ ਕੀਤੀ ਹਾਂ ਵੀ ਮੈਂ ਇੱਕ ਨਹੀਂ ਕਿਤੇ ਵਿਆਹ ਕਰਾਉਣਾ, ਪਰ ਤੁਸੀਂ ਤੱਦੀ ਦਿੱਤੀ ਸੀ, ਫਲਾਣੇ ਥਾਂ ਰਿਸ਼ਤਾ ਆਇਆ, ਮੁੰਡਾ ਸੋਹਣਾ ਕਰ ਲਾ। ਜੇ ਮੈਂ ਹੁਣ ਮੰਨੀ ਆ ਤਾਂ ਹੁਣ ਤੁਸੀਂ ਅੱਖਾਂ ਫੇਰਨ ਡਏ ਜੇ। ਮੈਂ ਰਿਸ਼ਤਾ ਕਰਾਉਣਾ ਤੇ ਉੱਥੇ ਕਰਾਉਣਾ, ਨਹੀਂ ਤੇ ਮੈਂ ਨਹੀਂ ਜੇ ਕਰਾਉਣਾ।
ਹੱਦ ਹੋਈ ਆ। ਮੈਂ ਤੇ ਸੋਚਿਆ ਸੀ ਵੀ ਦਵਿੰਦਰ ਸੁੱਖ ਦਾ ਕਰਕੇ ਉੱਧਰ ਆਉਂਦੀ ਜਾਂਦੀ ਆ, ਪਰ ਮੈਨੂੰ ਤਾਂ ਪਤਾ ਹੀ ਨਹੀਂ ਵੀ ਵਿੱਚ ਵਿੱਚ ਕੀ ਖਿਚੜੀ ਪੱਕਣ ਦੀ ਆ। ਜੋਬਨ ਨੇ ਤਾਂ ਹੌਲੀ ਹੌਲੀ ਦਵਿੰਦਰ ਨੂੰ ਆਪਣੇ ਪਿੱਛੇ ਲਾ ਲਿਆ ਵਾ, ਪਰ ਜੋ ਵੀ ਹੋ ਰਿਹਾ ਹੈ ਗਲਤ ਹੋ ਰਿਹਾ, ਕਿਉਂਕਿ ਇਹਦੇ ਵੀਰ ਨੇ ਕਦੇ ਨਹੀਂ ਮੰਨਣਾ ਜੋਬਨ ਵਾਸਤੇ। ਦਵਿੰਦਰ ਨੂੰ ਇਹ ਰਸਤੇ ਤੋਂ ਮੋੜਨਾ ਬੜਾ ਸ- ਜ਼ਰੂਰੀ ਆ, ਜਿਹਦੀ ਕੋਈ ਮੰਜ਼ਿਲ ਹੀ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸੁਣਾਓ ਠੀਕ ਠਾਕ?
ਡੇ ਸਲਾਈਆਂ ਵਾਹੁਣ ਭੈਣ ਜੀ?
ਸਤਿ ਸ਼੍ਰੀ ਅਕਾਲ ਜੀ, ਬੈਠੋ।
ਹਾਂ ਬੈਠੇ।
ਹੋਰ ਸੁਣਾਓ ਪਰਿਵਾਰ ਦੀ?
ਹਾਂ ਠੀਕ ਠਾਕ, ਤੁਸੀਂ ਦੱਸੋ?
ਅਸੀਂ ਵੀ ਠੀਕ ਵਾਂ।
ਹਾਂ।
ਸਾਈਆਂ ਨਾਲ ਇਹ ਹਵੇਲੀ ਨੇ ਕੀ ਕਰਨਾ, ਟਾਈਮ ਪਾਸ ਹੀ ਜੀ।
ਨਹੀਂ ਜੀ ਵਧੀਆ ਵਧੀਆ, ਕੀ ਕਰਨਾ ਵੇਲਿਆਂ ਨੇ, ਬਹੁਤ ਵਧੀਆ।
ਘਰ ਬੈਠਿਆਂ ਵੀ ਬੰਦਾ ਆ ਬੈਠੇ ਰਹੀਦਾ ਓਦਾਂ ਹੀ, ਹੱਥ ਤੋਂ ਮਾਰਦੇ ਰਹੀਏ, ਨਾੜਾਂ ਹਿਲਦੀਆਂ ਰਹਿੰਦੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਕੀ ਕਰਨ ਡਈ ਸੁੱਖ? ਗੋਬਿੰਦਵਾਲ ਚਲ ਗਈ ਕਿ ਇੱਥੇ ਹੀ ਆ?
ਨਹੀਂ ਉਹ ਚੱਲ ਗਈ ਆ।
ਅੱਛਾ,
ਹਾਂਜੀ। ਤੇ ਸੁੱਖ ਡਈ ਆ ਕੰਮ ਧੰਦਾ ਕਰਨ।
ਮੇਰੇ ਆ ਕੰਮ ਦਾ ਟਾਈਮ ਵਾ।
ਹਾਂ ਮੈਂ ਕਿਹਾ ਜਰਾ ਕੋ ਕੇ ਆਉਣੀ ਆ।
ਹਾਂ, ਬਹੁਤ ਕੇ ਵਧੀਆ ਕੀਤਾ ਤੇ
ਹਾਂ ਤੁਹਾਡਾ ਤਾਂ ਜੀਅ ਨੀ ਕਰਦਾ, ਮੇਰਾ ਤਾਂ ਕਰ ਹੀ ਆਇਆ।
ਇਹ ਜੀ ਤੇ ਬਥੇਰਾ ਕਰਦਾ, ਉਂਤਰੇ ਲੱਤਾਂ ਨਹੀਂ ਤੁਰਦੀਆਂ।
ਹਾਂ ਇਹੋ ਹੀ ਮਾਰਦੇ ਆ ਗੋਡੇ ਗੂਡੇ ਮਾਰਦੇ ਕੇ।
ਘੱਟ ਤੇ ਮੈਂ ਵੀ ਨਹੀਂ ਗਈ, ਮੈਂ ਵੀ ਭੱਜੀ ਫਿਰਦੀ ਨਹੀਂ ਬਥੇਰਾ, ਜੋ ਤੁਹਾਡੀ ਉਮਰ ਬਥੇਰਾ ਭੱਜੀ ਫਿਰਦੀ ਹਾਂ।
ਹਾਂ ਹਾਂ ਚਲੋ ਕੀ ਕਰਨਾ ਉਮਰਾਂ ਦੇ ਹਿਸਾਬ ਨਾਲ, ਹੁਣ ਗਾੜੀ ਗਾੜੀ ਏਦਾਂ ਹੀ ਬਹਿ ਜਾਣਾ ਵਾ।
ਹਾਂ ਹਾਂ, ਕਾਹਨੂੰ ਭੈਣਾ ਤੁਸੀਂ ਨਾ ਬਹੋ।
ਹਾਂ ਹੁਣ ਹੋਏ ਹੀ ਆ ਕੇ।
ਹਾਂ
ਮੈਂ ਤੇ ਭੈਣ ਕੰਮ ਆਈ ਸੀ ਤੇਰੇ ਵੱਲ ਵੀ ਗੱਲ ਕਰਦੇ ਆ।
ਦੱਸੋ।
ਮੈਂ ਕਿਹਾ ਜੋਬਨ ਦੀ ਤੇ ਦਵਿੰਦਰ ਦੀ ਵਿਆਹ ਦੀ ਗੱਲ ਛੇੜੀ ਸੀ ਤੇ ਅਸੀਂ ਤੇ ਖੁਸ਼ ਹੀ ਬਣੇ ਸਾਰਾ ਟੱਬਰ, ਤੇ ਪ੍ਰੀਤ ਗਈ ਤੇ ਆਂਦੀ ਵੀ ਪਿੰਦਰ ਸੋਹਣੀ ਮੰਨਣ ਡਿਆ ਹੁਣ।
ਖੁਸ਼ ਤੇ ਅਸੀਂ ਵੀ ਬਥੇਰੇ ਹਾਂ, ਕਰਨਾ ਹੀ ਆ, ਘਰ ਰੱਖਣ ਵਾਲੀ ਚੀਜ਼ ਨਹੀਂ ਗੀ। ਤੇ ਗੁਰਪਿੰਦਰ ਨੂੰ ਥੋੜ੍ਹਾ ਜਿਹਾ ਪਤਾ ਲੱਗ ਗਿਆ ਵੀ ਸ਼ਰਾਬ ਪੀਂਦਾ ਵਾ, ਇਸ ਗੱਲੋਂ ਪਰੇਸ਼ਾਨ ਆ ਮੁੰਡਾ, ਤੇ ਔਖੀ ਤੇ ਅੱਗੇ ਆ, ਗਾੜੀ ਫੇਰ ਦੁਖੀ ਹੋਊਗੀ।
ਨਹੀਂ ਭੈਣ ਤੁਹਾਨੂੰ ਓਦਾਂ ਹੀ ਆ, ਫਿਰ ਮਾੜਾ ਜਿਹਾ ਵਹਿਮ ਹੀ ਪੈ ਗਿਆ ਵਾ, ਨਹੀਂ ਪੀਂਦਾ। ਜੋਬਨ ਵੇਖੋ ਇੱਥੇ ਕਿੰਨੇ ਚਿਰਾਂ ਦਾ ਆਇਆ ਵਾ ਤੇ ਤੁਸੀਂ ਵੇਖਿਆ ਉਹਦਾ ਕੁਛ? ਜਦੋਂ ਭੈਣ ਇਹੀ ਨਿਆਣਾ ਤੇ ਪਿਓ ਸਿਰ ਤੇ ਨਹੀਂ ਸੀ, ਤੇ ਲੋਕਾਂ ਨੇ ਤੈਨੂੰ ਪਤਾ ਵਾ ਲੋਕੀ ਵੇਖ ਕੇ ਜਰਦੇ ਆ, ਲੋਕਾਂ ਇਹਨੂੰ ਵੀ ਆਪਣੇ ਵਰਗਾ ਕਰ ਲਿਆ।
ਹੂੰ
ਲੈ ਵੇਖ ਲੈ ਸਵਾਦ ਸਵਾਦ ਤੇ ਵਿਖਾਲਦੇ ਹੀ ਆ ਮੁੰਡੇ। ਆਹ ਵੇਖ ਲੈ ਹੁਣ ਕੀ ਚੱਲਣ ਡਿਆ ਵਾ।
ਭੈਣ ਜੀ ਬੱਚਿਆਂ ਨੂੰ ਪਾਰਟੀਆਂ ਮਾਰਦੀਆਂ ਵਾ, ਜਿਹੜੀਆਂ ਬਹਿਣੀਆਂ ਮਾੜੀਆਂ 'ਚ ਬੱਚੇ ਬਹਿ ਜਾਂਦੇ ਉਹਦੇ ਫਿਰ ਬਸ ਗਏ ਗਏ।
ਪਾਰਟੀਆਂ। ਉਹ ਭੈਣ ਜੀ ਉਦੋਂ ਕਿਤੇ ਨਿਆਣਪੁਣੇ 'ਚ ਇਹ ਕੰਮ ਕਰ ਲਿਆ ਵਾ, ਹੁਣ ਨੀ।
ਹਾਂ,
ਹੁਣ ਤੇ ਕਿਤੇ ਸੋਹਣਾ ਕਿਤੇ ਸਰਦਾਰ ਸਿੱਖ ਬਣਿਆ ਕਿੱਦਾਂ ਦਾ ਵੇਖੋ ਹੈਂ, ਕਿੰਨਾ ਸੋਹਣਾ ਸੱਜਦਾ ਫੱਬਦਾ ਵਾ, ਤੇ ਕਿਤੇ ਹੁਣ ਇਹਨੂੰ ਕੌਣ ਆਂਦਾ ਵਾ ਕਿਤੇ ਪੀਂਦਾ ਵਾ। ਉਹ ਪਿਛਲੀਆਂ ਗੱਲਾਂ ਨਾ ਦੇੜੋ ਤੁਸੀਂ, ਹੁਣ ਵਾਲੀਆਂ ਫੜੋ।
ਫਿਰ ਢਿੱਡ ਚੋਂ ਚੋਰ ਨਹੀਂ ਨਾ ਜਾਂਦਾ, ਚੋਰ ਨਹੀਂ ਨਾ ਜਾਂਦਾ ਢਿੱਡ ਚੋਂ।
ਭੈਣ ਜੀ ਜਦੋਂ ਨਹੀਂ ਫਿਰ ਇਹ ਤੁਹਾਡੀ ਐਵੇਂ ਗਲਤ ਫਹਿਮੀ ਆ। ਜਦੋਂ ਮੈਂ ਸਾਧੀਆਂ ਦੇਣ ਡਈ ਆ ਵੀ ਉਦੋਂ ਉਦੋਂ ਉਹਨੂੰ ਕਿਤੇ ਇਹ ਮੁੰਡਿਆਂ ਨੇ ਲਾਤਾ, ਨਹੀਂ ਇਹਨਾਂ ਕੰਮਾਂ ਚੋਂ ਪਿਆ, ਕੰਮਕਾਰ ਚੱਲਦਾ ਵਾ, ਚਾਰ ਕਿੱਲੇ ਪੈਲੀ ਦੇ ਆ।
ਚਲੋ ਚਲੋ ਜੇ ਤੁਸੀਂ ਇਹਦੀਆਂ ਤੈਂ ਭੈਣ ਜੀ ਬੰਨਦੇ ਹੋ ਨਾ, ਤੁਹਾਡਾ ਪੁੱਤ ਵਾ, ਤੇ ਚਲੋ ਸਾਨੂੰ ਯਕੀਨ ਹੋ ਜੂ ਗੁਰਪਿੰਦਰ ਨੂੰ ਅਸੀਂ ਮਨਾ ਲਾਂਗੇ।
ਹਾਂਜੀ। ਨਹੀਂ ਭੈਣ ਜੀ ਮਨਾਓ, ਚਲੋ ਮੇਰੇ ਮੂੰਹ ਮੱਥੇ ਲੱਗੀ ਆ ਕੁੜੀ, ਸੋਹਣੀ ਲੱਗੀ ਮੈਨੂੰ ਤੁਰਦੀ ਫਿਰਦੀ ਕੰਮ ਧੰਦੇ ਨੂੰ ਹੈਂ।
ਹਾਂ, ਹਾਏ ਕੁੜੀ ਤੇ ਸਾਡੀ ਕਿਤੇ ਅਕਲਾਂ ਵਾਲੀ, ਕਿਤੇ ਸਿਲਾਈ ਸਿੱਖੀ, ਸਿਲਾਈ ਸਿੱਖੀ, ਕਿਤੇ ਸਾਰੇ ਕੰਮ ਕਰਦੀ ਆ।
ਤੇ ਚਲੋ ਵੇਖੋ ਸਾਡਾ ਮੁੰ- ਮੁੰਡਾ ਵੀ ਕੁਵਾਰਾ ਹੈਂ, ਆਪਾਂ ਤਾਂ ਵੀ ਨੀ ਗੱਲ ਕੀਤੀ। ਉਹ ਗਵਾਂਢ ਮੱਥਾ ਨਾ ਓਹਲਾ ਨਾ ਸੱਪਾ, ਜੇ ਉਦਾਂ ਦਾ ਕੋਈ ਕੰਮ ਹੋਵੇ ਨਾ ਤੇ ਫੇਰ ਤੇ ਕੋਈ ਹੁੰਦਾ ਵਾ ਵੀ ਚਲੋ ਭਾਈ ਇਹ ਕੋਈ ਚੋਰੀ ਛੱਪੀ ਆ ਹਨਾ। ਸਾਰਾ ਕੁਛ ਤੁਹਾਡੇ ਗਾੜੀ ਆ, ਕਦੋਂ ਦਾ ਆਇਆ ਕਿਤੇ ਉਹਨੇ ਧਰਤੀ ਨੇ ਮੁੰਡੇ ਨੇ ਦਿਖਾਈ, ਤੁਸੀਂ ਇੱਥੋਂ ਲਾ ਲਓ ਉਹਦਾ ਹਿਸਾਬ।
ਕੋਈ ਗੱਲ ਨਹੀਂ, ਮੈਂ ਇੱਕ ਵਾਰ ਫੇਰ ਪਿੰਦਰ ਸੋਨਾ ਗੱਲ ਕਰੂੰਗੀ। ਮੰਨ ਜਾਣਾ ਉਹਨੇ, ਕੀ ਆਖਣਾ ਵਾ, ਮੰਨ ਜਾਣਾ ਵਾ।
ਚਲੋ ਕਰਿਓ, ਜ਼ਰੂਰ ਹੀ ਕਰਿਓ।
ਹਾਂ ਹਾਂ
ਵੇਖੋ ਨਾਲੇ ਰਿਸ਼ਤੇਦਾਰੀ, ਨਾਲੇ ਗਵਾਂਢ ਮੱਥਾ ਹਨਾ, ਤੇ ਤੁਸੀਂ ਮੇਰੀ ਲਾਜ ਰੱਖਣੀ ਉਹ ਕਰਨਾ ਹੀ ਹੋ।
ਲੈ ਤੂੰ ਏਦਾਂ ਟੈਨਸ਼ਨ ਨਾ ਲੈ,
ਚੰਗਾ। ਮੈਂ ਹੋਰ ਵੇਖ ਲਾ, ਮੈਂ ਕੁੜੀ ਦਵਾਜੂ ਵੱਲ ਵੀ ਨੀ ਵੇਖਿਆ, ਮੁੰਡਾ ਸਾਡਾ ਕੁਵਾਰਾ, ਮੈਂ ਉਹਦੇ ਬਸ ਚਾਲ ਚੱਲਣ ਵੇਖਿਆ ਵੀ ਸੋਹਣੇ ਆ, ਕੰਮ ਕਾਰ ਨੂੰ ਚੰਗੀ ਹਨਾ, ਪੜ੍ਹੀ ਲਿਖੀ, ਮੈਂ ਤਾਂ ਡਈ ਕਹਿਣ ਹਾਂ ਵੀ ਘਰ ਲੈ ਕੇ ਤੁਰ ਪਊਗੀ।
ਬੜੀ ਸਮਝ ਵਾਲੀ ਆ। ਹਾਂ ਕੋ
ਠੀਕ ਆ, ਤੇ ਤੁਸੀਂ ਇਹ ਕੰਮ ਕਰਨਾ ਵਾ, ਉਹਨੂੰ ਮਨਾਇਓ ਰੁਪਿੰਦਰ ਸਿੰਘ, ਠੀਕ ਆ?
ਠੀਕ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮੈਂ ਸਾਗ ਰੋਕ ਕੇ ਤੋੜਨਾ ਸੀ ਤੇ ਮੈਂ ਆਖਿਆ ਵੇਖਾਂ ਉਧਰ।
ਹਾਂ ਤੇ ਚਾਹ ਨਹੀਂ ਪੀਣੀ?
ਨਹੀਂ ਬਸ ਚਾਹ ਨਹੀਂ ਪੀਣੀ, ਨਹੀਂ ਰੁਕ ਕੇ ਸਾਗ ਧਰਨਾ ਵਾ।
ਪੀ ਲਓ, ਬਣ ਜਾਣੀ ਕੱਪ ਕਿਉਂ ਨਹੀਂ। ਗੱਲ ਤੇ ਉਹਨਾਂ ਦੀ ਵੀ ਠੀਕ ਵਾ, ਜੇ ਸਾਡੇ ਨਾਲ ਥੋੜੇ ਮਾੜੇ ਵੀ ਹੋਣਗੇ ਤੇ ਮੁੰਡਾ ਉਹਨਾਂ ਦਾ ਵੀ ਕੁਆਰਾ ਹੀ ਆ, ਤੇ ਜੇ ਇੱਕ ਅੱਧੀ ਵਾਰ ਪੀ ਵੀ ਲਈ ਹੋਊ ਤੇ ਕੋਈ ਗੱਲ ਨਹੀਂ, ਸਾਰਾ ਪੀਂਦਾ ਹੀ ਰਹਿਣਾ ਉਹਨੇ।
ਬੀਜੀ ਮੈਂ ਵੇਲੀ ਹੋਵਾਂ ਜਰਾ ਕੁ
ਹਾਂਜੀ, ਇੱਧਰ ਆ ਮੇਰੇ ਕੋਲ ਬਹੁ ਪਹਿਲਾਂ, ਇੱਧਰ ਆ।
ਕੰਮ ਹੀ ਕੋਈ
ਉਹਦੀ ਸੱਸ ਆਈ ਸੀ ਇੱਥੇ, ਸੋਨੀਆ ਦੀ ਸੁੱਖੀ ਆਈ ਸੀਗੀ ਤੇ ਰਿਸ਼ਤੇ ਬਾਰੇ ਗੱਲ ਕਰਦੀ ਵੀ ਤੁਹਾਡੇ ਜਵਾਬ ਹੀ ਦੇ ਦਿੱਤਾ ਵਾ।
ਕਿਹਦੇ? ਅੱਛਾ,
ਤੇ ਇਹ ਗੱਲ ਆ, ਪਿੰਦਰ ਨੂੰ ਕੁਛ ਸਮਝਾ, ਸਾਡੀ ਕੁੜੀ ਵੀ ਦਵਾਜੂ ਆ ਤੇ ਆਈ ਸੀ ਤੇ ਇਹਨੇ ਕਿੰਨਾ ਕੁ ਚੰਗਾ ਲੱਭਣਾ ਇਹਨੂੰ ਹੈਂ।
ਹੁਣ ਆਈ ਸੀ? ਗੱਲ ਤੇ ਬੀਜੀ ਤੁਹਾਡੀ ਠੀਕ ਆ, ਚਲੋ ਮਾੜੇ ਚੰਗੇ ਦੀ ਨਹੀਂ ਗੱਲ ਹੁੰਦੀ ਵੀ ਉਹ ਜ਼ਿਆਦਾ ਤਗੜੇ ਨਹੀਂ ਆ ਜਾਂ ਕਿੱਦਾਂ ਵੀ ਆ। ਗੱਲ ਇਹ ਸੀ ਕਿ ਚੱਲ ਉਹਨਾਂ ਦਾ ਮੁੰਡਾ ਕੁਆਰਾ ਸੀ, ਮੂੰਹ ਮੱਥੇ ਲੱਗਦਾ ਵਾ, ਵੇਖਣ ਨੂੰ ਚੰਗਾ ਲੱਗਦਾ, ਉਮਰ ਵੀ ਠੀਕ ਵਾ, ਪਰ ਹੁਣ ਇਹ ਨਹੀਂ ਮੰਨਦੇ।
ਇਹੋ ਤੇ ਮੈਂ ਆਨੀ ਆ।
ਸਭ ਤੋਂ ਵੱਡੀ ਗੱਲ ਵੀ ਇਹ ਮੰਨਦੇ ਨਹੀਂ, ਨਾ ਇਹਨਾਂ ਮੰਨਣਾ ਵਾ। ਤੇ ਉਹ ਤੋਂ ਵੀ ਵੱਡੀ ਗੱਲ ਵੀ ਦਵਿੰਦਰ ਆਂਦੀ ਮੈਂ ਕਰਾਉਣਾ ਹੀ ਉੱਥੇ ਆ।
ਹਾਏ ਤੈਨੂੰ ਕਹਿੰਦੀ
ਤੇ ਹੋਰ ਕੀ ਆ, ਆਹ ਤਾਂ ਗੱਲ ਚੱਲੀ ਰਿਸ਼ਤੇ ਦੀ ਤੇ ਮੈਂ ਤਾਂ ਸਗੋਂ ਖੁਸ਼ ਆ ਵੀ ਚੱਲ ਜੇ ਚਾਹੁੰਦੀ ਆ ਤੇ ਹੋ ਜੇ, ਚੱਲ ਮਸਾਂ ਮਾੜੇ ਵੀ ਹੋਣਗੇ ਕੋਈ ਗੱਲ ਨਹੀਂ। ਪਰ ਹੁਣ ਆਹ ਨਵੀਂ ਗੱਲ ਵਿੱਚੋਂ ਨਿਕਲ ਆਈ ਵੀ ਜੋ ਬੰਦਾ ਉੱਥੇ ਰਿਕਾਰਡ ਖਰਾਬ ਆ ਤੇ ਇਹਨਾਂ ਨੂੰ ਉਹ ਗੱਲ ਦਾ ਪਤਾ ਵਾ, ਉਹ ਦਵਾਈ ਦੇ ਦੇ ਕਹਿੰਦਾ ਵਾ ਵੀ ਇਹਨਾਂ ਦੇ ਕੋਲ ਵੀ ਕੱਖ ਨਹੀਂ ਆ ਤੇ ਇਹਦਾ ਰਿਕਾਰਡ ਵੀ ਮਾੜਾ ਵਾ, ਉਹਨੇ ਮੰਨਣਾ ਨਹੀਂ। ਤੇ ਉਤੋਂ ਹੋਰ ਸੁਣ ਲਓ, ਸਿਮਰਨ ਨਹੀਂ ਆਈ ਕੱਲ?
ਆਈ ਸੀ
ਇੰਨੇ ਵਧੀਆ ਰਿਸ਼ਤੇ ਦੀ ਦੱਸ ਪਾਉਣ ਡਈ, ਮੁੰਡਾ ਬਾਹਰੋਂ ਆਇਆ ਕੱਲਾ ਕੱਲਾ, ਨਾ ਕੋ ਨਾ ਲੈਣਾ ਨਾ ਦੇਣਾ, ਚੁੰਨੀ ਚੜਾ ਕਰਨਾ ਹੀ, ਉਹ ਵੀ ਮੁੰਡਾ ਗੁਰਸਿੱਖ, ਕਿਸਮਤ ਵੇਖ ਲਾ। ਤੇ ਮੈਂ ਤੇ ਇਹਨੂੰ ਮਨਾਉਣ ਡਈ ਹਾਂ ਤੇ ਇਹ ਮਾਰਦੀ ਵਾਨ ਤਲਵਾਰਾਂ।
ਤੇ ਫਿਰ ਸਿੰਮਾ ਵਾਲਾ ਹੀ ਕਰ ਲੋ ਜੇ ਚੰਗਾ ਤੇ
ਤੇ ਕਰ ਕਿਹਨੂੰ ਦਈਏ, ਕੁੜੀ ਨੂੰ ਸਮਝਾਓ। ਹੁਣ ਮੈਂ ਤੇ ਬੀਜੀ ਪਿਆਰ ਨਾਲ ਬਥੇਰਾ ਸਮਝਾਇਆ,
ਤੇਰੀ ਉਹਨੇ ਮੰਨ ਲੈਣੀ ਆ, ਉਹਲੇ ਵਾਲੇ ਖੜ ਕੇ ਉਹਨੂੰ ਸਮਝਾ।
ਮੰਮੀ ਮੇਰੀ ਮੰਨਦੀ ਆ ਪਰ ਅਗਲੀ ਹੁਣ ਨਹੀਂ ਉਹ ਮੰਨਦੀ। ਉਹ ਕਹਿੰਦੀ ਵੀ ਮੈਂ ਕਰਾਉਣਾ ਜੋਬਨ ਨੂੰ ਠੰਡੇ ਸੁਭਾਅ ਨਾਲ ਆਪ ਸਮਝਾਇਓ।
ਜਿਹੜੀਆਂ ਆਪ ਕਰਾਉਂਦੀਆਂ ਮੁੜ ਕੇ ਤੰਗ ਹੁੰਦੀਆਂ, ਇਹਨੂੰ ਆਹ ਗੱਲਾਂ ਸਮਝਾ ਦੇ ਖਾਨੇ 'ਚ ਬਾਲ।
ਬੀਜੀ ਵੇਖੋ
ਮਾਪਿਆਂ ਦਾ ਕੀਤਾ ਜਿਹੜਾ ਚੰਗਾ ਹੁੰਦਾ ਵਾ, ਜਿਹੜਾ ਆਪ ਕਰਦੀਆਂ ਫਿਰ ਦੁਖੀ ਹੁੰਦੀਆਂ ਵਾ।
ਗੱਲ, ਮੇਰੀ ਗੱਲ ਸੁਣੋ, ਮੈਂ ਤੇ ਬਥੇਰਾ ਸਮਝਾਇਆ, ਹੁਣ ਤੇ ਇਹ ਵੀ ਘਰ ਨਹੀਂ ਬੰਬੀ ਨੂੰ ਗਏ ਆ, ਦਵਿੰਦਰ ਕੱਲੀ ਘਰ ਆ, ਆਪ ਗੱਲ ਕਰੋ, ਤੁਹਾਡੀ ਕੀਤੀ ਗੱਲ ਹੋਰ ਹੋ ਜਾਂਦੀ ਹੈ, ਮੇਰੀ ਹੋਰ ਵਾ। ਤੇ ਮੈਂ ਹਵੇਲੀਓਂ ਹੋਵਾਂ ਜਰਾ ਕੁ, ਡੰਗਰ ਤੇ ਆਏ ਬੱਝੇ ਵੀ ਨੇ, ਉਹਨੇ ਮੈਨੂੰ ਕਿਹਾ ਸੀ ਵੀ ਪਾਣੀ ਢਾ ਜੀ ਤੇ ਮੇਰੇ ਦਿਮਾਗ ਚੋਂ ਨਿਕਲ ਗਿਆ।
ਜਾ ਜਾ ਹੋਇਆ ਤੂੰ ਤਾਂ ਮੈਂ ਟੈਨਸ਼ਨ ਪਾ ਗਈ ਆ। ਕੀ ਕਰਾਂ ਮੈਂ, ਕਰਦੀ ਇਹਦੇ ਨਾਲ ਗੱਲ ਜਿਹੜੀ ਕਰੀਆਂ ਫਿੰਡੀਆਂ ਚ ਤੇਲ ਪਾਉਣੀ ਆ।
ਬਸ ਕਰ ਨਾ।
ਪੁੱਤ ਮੈਂ ਕੀ ਸੁਣ ਰਹੀ ਆ, ਤੂੰ ਏਡੀ ਮੇਰੀ ਧੀ ਸਿਆਣੀ ਆ, ਜੋ ਕਰਾਂਗੇ ਤੈਨੂੰ ਮਾੜਾ ਥੋੜ੍ਹਾ ਕਰਨਾ ਪੁੱਤ। ਤੈਨੂੰ ਉਹ ਭਰਾ ਦੇ ਪਿਆਰ ਦਾ ਵੀ ਪਤਾ ਵਾ ਤੇ ਤੈਨੂੰ ਉਹਦੇ ਗੁੱਸੇ ਦਾ ਵੀ ਪਤਾ ਵਾ। ਜੇ ਇਹੋ ਜਿਹੀ ਗੱਲ ਹੋ ਗਈ ਤਾਂ ਤੈਨੂੰ ਵੱਢ ਕੇ ਨਿੱਕੀ ਨਿੱਕੀ ਉਹਨੇ ਕਰ ਦੇਣਾ ਹੀ। ਉਹ
ਹੋ ਮੰਮੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ, ਮੈਂ ਤੇ ਭਾਬੀ ਨੂੰ ਸਮਝਾਇਆ ਵਾ। ਪਹਿਲਾਂ ਤੇ ਮੈਂ ਉਹ ਨਹੀਂ ਮੰਨਦੀ ਵੀ ਮੈਂ ਨਹੀਂ ਕਿਤੇ ਵਿਆਹ ਕਰਾਉਣਾ, ਤੇ ਹੁਣ ਜੇ ਮੈਂ ਮੰਨੀ ਮੰਨੀ ਆ ਤੇ ਤੁਸੀਂ ਕਹਿਣ ਡੈ ਪਏ ਜੇ ਮੈਂ ਵਿਆਹ ਕਰਾਉਣਾ ਤਾਂ ਜੋਬਨ ਨਾਲ ਕਰਾਉਣਾ, ਨਹੀਂ ਤੇ ਮੈਂ
ਮਾਰਾ ਚਪੇੜ ਤੇਰੇ ਮੂੰਹ ਤੇ ਗੁ- ਗੁੱਤਨੀ ਜੀ ਤੇਰੀ ਮੈਂ ਮਰੋੜੀ ਨਾਲ ਤੇ ਗੱਲ ਕਰੀ ਤੂੰ ਤੂੰ ਸਾਨੂੰ ਕਿਸੇ ਨੂੰ ਬਾਦੀ ਨਹੀਂ ਤੂੰ।
ਮੈਂ ਜੋਬਨ ਨਾਲ ਹੀ ਵਿਆਹ ਕਰਾਉਣਾ ਜੇ, ਜੋ ਮਰਜ਼ੀ ਹੋ ਜੇ, ਨਹੀਂ ਤੇ ਮੈਂ ਮਰ ਜਾਣਾ ਕੋ ਖਾ ਕੇ।
ਨੀ ਬਲੱਛਣੀਏ ਹੋਈ ਬੋਲ, ਨੀ ਸਾਡੇ ਤੋਂ ਗਵਾਂਢ ਮੱਥਾ ਵੈਰ ਪਵਾਉਣੇ ਆ, ਵੱਢ ਕੇ ਨਿੱਕੀ ਨਿੱਕੀ ਕਰ ਦੇਣਾ ਹੀ ਉਹਨੇ ਤੈਨੂੰ ਜੇ ਬਾਹਰੋਂ ਕਿਤੇ ਆ ਗਿਆ ਤੇ।
ਆਜੂ ਤੇ ਆਜੇ, ਮੈਂ ਨਹੀਂ ਹੁਣ ਡਰਦੀ, ਮੈਂ ਦੱਸ ਦਿੱਤਾ ਤੁਹਾਨੂੰ।
ਹਾਏ ਡਰ ਲਾ ਲਿਆ ਤੂੰ ਡਰ ਲਾ ਲਿਆ ਹੈ ਨੀ ਤੈਨੂੰ ਸਬਰ ਪੈ ਜੇ।
ਬਥੇਰਾ ਮੈਂ ਪਿਆਰ ਵੇਖ ਲਿਆ ਤੁਹਾਡਾ। ਤੇ ਜਦੋਂ ਮੈਂ ਕਿਹਾ ਤਾਂ ਮੁੰਡਾ ਨਹੀਂ ਕਰਦਾ ਨਸ਼ੇ,
ਨਹੀਂ ਤੂੰ ਨਾ ਹੀ ਜੰਮਦੀ ਕੋ ਮੇਰੇ ਘਰ ਏਡੀ ਨੈਸ਼, ਤੂੰ ਤੇ ਮੇਰੇ ਢਿੱਡ ਨੂੰ ਦਾਗ ਲੱਗੀ ਲਾਉਣ। ਮੇਰਾ ਪੁੱਤ ਬੰਦਿਆਂ 'ਚ ਬਹਿਣ ਵਾਲਾ ਕਿਤੇ ਸਰਦਾਰ, ਨੀ ਤੂੰ ਉਹਦੀ ਮਿੱਟੀ ਰੋਲਣ ਲੱਗੀ ਆ। ਨੀ ਸਬਰ ਕਰ ਲੈ, ਜਿੱਦਾਂ ਆਂਦੇ ਮੰਨ ਜਾ।
ਨੂੰ ਅੱਗ ਲੱਗੀ ਸੀ, ਵਿਆਹ ਕਰਾ ਲਾ, ਇੱਥੇ ਕਰਾ ਲਾ, ਉੱਥੇ ਕਰਾ ਲਾ। ਜੇ ਮੈਂ ਮੰਨ ਗਈ ਤੇ ਹੁਣ ਤੁਹਾਨੂੰ ਭਾਲੀ ਪਾਈਦੀ। ਮੈਂ ਤੇ ਜੋਬਨ ਨਾਲ ਵਿਆਹ ਕਰਾਉਣਾ, ਚੰਗਾ ਭਲਾ ਮੁੰਡਾ, ਮੈਂ ਗਰੀਬੀ ਕੱਟ ਲੂੰਗੀ, ਮੈਂ ਦੱਸਤਾ।
ਜੋ ਬੰਦੇ ਜਿਹੜੇ ਤੈਨੂੰ ਭੁੱਖਿਆ ਨਾ ਮਾਰਿਆ ਨਾ ਪਿੰਡ ਪਿੰਡ ਨਾ ਫੇਰ ਇਹ ਗੱਲ ਕਰੀ। ਮੰਨ ਜਾ ਮੰਨ ਜਾ, ਨੀ ਕੁੜੀ ਬੜਾ ਸੋਹਣਾ ਰਿਸ਼ਤਾ ਲੈ ਕੇ ਆਈ ਆ, ਨੀ ਸਾਰੀ ਉਮਰ ਰਾਜ ਕਰੇਂਗੀ ਰਾਜ।
ਆਵੇ ਆਵੇ ਮਾਤਾ, ਮੈਂ ਇੱਕ ਵਾਰੀ ਵੀ ਕਹਿਤਾ, ਮੈਂ ਬਾਰ-ਬਾਰ ਕਹਿਣ ਡਈ ਓ, ਮੈਂ ਉੱਥੇ ਵਿਆਹ ਕਰਾਉਣਾ ਹੀ ਓ।
ਹਾਏ ਨੀ ਮੈਂ ਕੀ ਕਰਾਂ, ਇਹਦੇ ਨਾਲ ਮੱਥਾ ਭੰਨ ਮਾਰਦਾ, ਕੀ ਕਰੀਏ?
ਆਹ
ਅੰਦਰ ਵੜ ਵੜ ਤੈਨੂੰ ਸਮਝਾਉਣ ਡਈ ਆ, ਤੂੰ ਬਾਜ ਨਹੀਂ ਆਉਂਦੀ, ਤੂੰ ਦੁਖੀ ਹੋਣਾ ਹੀ ਹੋ।
ਹਾਏ ਚੰਗਾ ਭਲਾ ਮੁੰਡਾ, ਕੀ ਹੋਇਆ ਉਹਨੂੰ? ਕਿਹੜਾ ਆਂਦਾ ਨਸ਼ੇ ਕਰਦਾ ਵਾ? ਉਹ ਆਣ ਕੇ ਆਪਣੀ ਮਾਸੀ ਕੋ ਬਹਿ ਗਿਆ, ਤੂੰ ਨਸ਼ੇ ਕਰਨ ਡਿਆ ਵਾ। ਕਿੰਨੇ ਦਿਨ ਹੋਏ ਉਹ ਆਏ ਨੂੰ? ਮਹੀਨਾ ਦੋ ਮਹੀਨੇ ਹੋ ਗਏ ਆ,
ਤੂੰ ਉਹਨੂੰ ਕਦੋਂ ਕਦੀ ਮਿਲੀ ਸਾਂ ਜਦ ਚੰਗਾ ਮੁੰਡਾ ਵੇਖ ਲਿਆ ਤੂੰ?
ਛੇ ਮਹੀਨੇ ਹੋ ਗਏ ਆ। ਤੁਸੀਂ ਨਹੀਂ ਵੇਖਦੇ? ਉੱਥੇ ਹੀ ਜਾਨੀ ਮੈਂ ਉਹਦੇ ਨਾਲ ਸੁ- ਸੁੱਖ ਨਾਲ ਗੱਲਬਾਤ ਕਰਦਾ, ਲੈ ਜਾ ਚੰਗਾ ਵਾ। ਕਦੀ ਉਹਨੇ ਮਾੜੀ ਚੰਗੀ ਨੀ ਮੈਨੂੰ ਆਖੀ। ਇਹਦਾ ਮਤਲਬ ਜੇ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ, ਤੁਸੀਂ ਮੈਨੂੰ ਵਿਆਹ ਨਹੀਂ ਕਰਾਉਣ ਦੇਣਾ। ਮੈਂ ਵਿਆਹ ਉਹਦੇ ਨਾਲ ਹੀ ਕਰਾਉਣਾ ਜੇ, ਠੀਕ ਆ? ਨਾਲੇ ਉਹ ਜਿਹੜੀ ਆਈ ਸੀ ਨਾ, ਉਹਨੂੰ ਬੰਦਿਆਂ ਵਾਂਗੂ ਕਹਦੀ ਦੋਹਰੇ ਸਾਡੇ ਘਰ ਰਿਸ਼ਤਾ ਲੈ ਕੇ ਨਹੀਂ ਵੜਨੀ ਚਾਹੀਦੀ।
ਕੀ ਕਰਾਂ, ਮਰ ਜਾਵਾਂ ਪੈ ਕੇ ਕਿਤੇ, ਇਹ ਧੀ ਇਹੋ ਜਿਹੀ ਨਿੱਘ ਨਾ ਹੀ ਜੰਮਦੀ।
ਤੇ ਉਹਨਾਂ ਨੇ ਦੱਸਿਆ ਨਹੀਂ ਕੁਝ ਵੀ ਕਰਨਾ ਜਾਂ ਨਹੀਂ ਕਰਨਾ?
ਨਹੀਂ, ਮੈਂ ਗਈ ਤੇ ਹੈਗੀ ਸੀ, ਦੱਸਿਆ ਵਾ, ਪਰ ਉਹਦੀ ਮਾਂ ਹੁਣ ਮੈਨੂੰ ਟੱਕਰ ਗਈ ਜਾਂਦਿਆਂ, ਮੈਂ ਉਹਦੇ ਲਾਗੇ ਬੈਠੀ ਤੇ ਉਹ ਆਂਦੀ ਆ ਵੀ ਰੁਪਿੰਦਰ ਸੋਹ ਨੂੰ ਪੁੱਛ ਕੇ, ਭਰਜਾਈ ਵੀ ਮੰਨਦੀ, ਮਾਂ ਵੀ ਮੰਨਦੀ ਆ, ਤੇ ਰੁਪਿੰਦਰ ਸੋਹ ਨੂੰ ਪੁੱਛਣਾ ਵਾ, ਉਹ ਨੀ ਅਜੇ ਮੰਨਣ ਡਿਆ।
ਹੂੰ। ਅੱਛਾ, ਉਹ ਤਾਂ ਮਾਸੀ ਜੇ ਇੱਥੇ ਹੀ ਹੋ ਜਾਂਦਾ ਨਾ ਵੀਰ ਦਾ ਤੇ ਹੋ ਵੀ ਜਾਣਾ ਸੀ। ਜਿੱਦਾਂ ਦਾ ਉੱਥੇ ਪਿੰਡ ਰਿਕਾਰਡ ਬਣ ਗਿਆ ਨਾ, ਤੇ ਉੱਥੇ ਤਾਂ ਨਹੀਂ ਮੈਨੂੰ ਲੱਗਦਾ ਵੀ ਹੋਊਗਾ। ਤੇ ਜ- ਸਭ ਤੋਂ ਵੱਡੀ ਗੱਲ ਇਹ ਆ ਵੀ ਹੁਣ ਤੇ ਕੁੜੀ ਆਪ ਮੰਨਦੀ ਆ ਵੀ ਮੈਂ ਇਹਦੇ ਨਾਲ ਕਰਾਉਣਾ ਵਾ, ਨਹੀਂ ਤੇ ਉੱਥੇ ਚ ਅਲਗੇ ਨਾ ਤੇ ਮੈਨੂੰ ਨਹੀਂ ਲੱਗਦਾ ਵੀ ਵੀਰ ਦਾ ਰਿਸ਼ਤਾ ਹੋਊਗਾ। ਤੇ ਹੋਰ
ਇਹ ਕਦੋਂ ਦੀ ਘਿਓ ਖਿਚੜੀ ਪੱਕਣ ਡਈ ਆ? ਹਾਂ ਤੇ ਤੂੰ ਮੈਨੂੰ ਉਦੋਂ ਦਾ ਦੱਸਿਆ ਨੀ ਵੀ ਉਹ ਮੰਨਦੀ ਆ।
ਉਹ
ਇੱਧਰ ਇਹ ਮੰਨਣ ਡਿਆ, ਉੱਧਰ ਉਹ ਮੰਨਣ ਡਈ ਆ।
ਉਹ ਨਹੀਂ ਮਾਸੀ, ਐਦਾਂ ਦੀ ਵੀ ਨਹੀਂ ਕੋਈ ਗੱਲ। ਉਹ ਤਾਂ ਹੀ ਮੈਂ ਪੁੱਛਿਆ ਸੀ ਇੱਕ ਦੋ ਵਾਰੀ ਤੇ ਕਹਿੰਦੀ ਸੀ ਆਹੋ ਠੀਕ ਆ, ਜੇ ਹੋ ਜਾਏਗਾ ਤੇ ਵਧੀਆ ਵਾ, ਤੂੰ ਵੀ ਮੇਰੀ ਸਹੇਲੀ ਆ ਤੇ ਇਕੱਠੀਆਂ ਰਿਹਾ ਕਰਾਂਗੀਆਂ। ਉਹ ਤਾਂ ਕਰਕੇ ਕਹਿੰਦੀ ਸੀ, ਹੋਰ ਏਦਾਂ ਦੀ ਵੀ ਤੇ ਕੋਈ ਗੱਲ ਨਹੀਂ ਸੀ ਜ਼ਿਆਦਾ। ਤੇ ਮੰਨਦੀ, ਮੈਂ ਤੇ ਉਹਨੂੰ ਕਿਹਾ ਸੀ ਤੇ ਮੰਨ ਗਈ ਵਿਚਾਰੀ। ਹੁਣ ਉਹਦੇ ਭਰਾ ਦੀ ਗੱਲ ਵਾ ਨਾ, ਜੇ ਭਰਾ ਮੰਨ ਜੇ ਨਾ ਤੇ ਰਿਸ਼ਤਾ ਨੇਪਰੇ ਚੜਿਆ ਹੀ ਚੜਿਆ।
ਹੁਣ ਭਰਾ ਹੀ ਗੱਲ ਚੁੱਕਣ ਡਿਆ ਵਾ, ਆਂਦਾ ਉੱਥੇ ਮੈਂ ਸਾਰੇ ਇਹਨਾਂ ਦੇ ਪਿੰਡ ਫਿਰ ਕੇ ਆਇਆ ਵਾਂ, ਬਾਲਿਆਂ ਵਾਲੇ ਕਮਰੇ ਆਉਂ ਜਿਉਂ ਸਾਰਾ ਉਹ ਚੁੱਕਣ ਚੁੱਕਣ ਡਿਆ ਵਾ, ਉਹ ਨੀ ਕਿਸੇ ਤਣ ਪੱਤਣ ਲੱਗਣ ਦੇਣ ਡਿਆ। ਹੁਣ ਮੈਂ ਤੇ ਆ ਕੇ ਆਈ ਉਹਦੀ ਮਾਂ ਨੂੰ ਵੀ ਕਿਸ ਤਰ੍ਹਾਂ ਮਨਾਉ ਤੇ ਕਰੋ।
ਮੰਨ ਜਾਣ ਤੇ ਚੰਗੀ ਗੱਲ ਵਾ ਮਾਸੀ।
ਮੈਂ ਤੇ ਬਥੇਰੇ ਪੋਚੇ ਪਾਏ, ਮੈਂ ਕਿਹਾ ਮੈਨੂੰ ਕੁੜੀ ਬੜੀ ਚੰਗੀ ਲੱਗੀ, ਤੁਰਦੀ ਫਿਰਦੀ ਕੰਮ ਧੰਦੇ ਨੂੰ, ਸੁਭਾਅ ਬੜਾ ਚੰਗਾ, ਤੇ ਤੁਸੀਂ ਕਰੋ ਹੀ ਕਰੋ।
ਹੂੰ।
ਤੇ ਕਹਿੰਦੀ ਯਾਰ ਰੁਪਿੰਦਰ ਸੋਹਣ ਮਨਾਉਂਦੇ ਆ।
ਵੀਰ ਜੀ ਨੂੰ ਵੀ ਕਹਿੰਦੇ ਆ ਵੀ ਕਿਤੇ ਕੰਮ ਕਰ ਲੱਭ ਚੱਜ ਦਾ।
ਆਹ ਤੇ ਮੈਂ ਤਾਂ ਹੁਣ ਬਥੇਰੀ ਸਾਦੀ ਦਿੱਤੀ, ਵੇਲੇ ਅੰਦਰ ਦੀਆਂ ਬਾਹਰ ਨਿਕਲਦੀਆਂ ਇਹ ਆਖ ਦਿੰਦੇ ਸਾਡਾ ਪਤਾ ਹੀ ਨਹੀਂ ਲੱਗਦਾ।
ਹੋਰ ਮਾਸੀ ਬਥੇਰਾ ਇਹਨੂੰ ਵੀ ਕਹਿੰਦੇ ਸ਼ੁਰੂ ਤੋਂ ਵੀ ਕੋਈ ਕੰਮ ਕਰ ਸਿੱਖ, ਕੋਈ ਕਰ ਕੋਈ ਕਰ।
ਹੈਂ
ਹੁਣ ਇੰਨੀ ਉਮਰ ਤੇ ਹੋ ਗਈ ਆ, ਹੁਣ ਤੱਕ ਨਾ ਹੋਇਆ ਤੇ ਗਾਂਹ ਕਦੋਂ ਹੋਣਾ ਵਾ?
ਸੁੱਖ ਮੇਰੀ ਸੁਣ ਗੱਲ, ਜੇ ਤੇ ਮੰਨਦੀ ਕੁੜੀ, ਮੀਆਂ ਬੀਬੀ ਰਾਜੀ ਤੇ ਕੀ ਕਰੂ ਕਾਜੀ, ਜੇ ਉਹਨਾਂ ਦੋਵਾਂ ਦੀ ਸਲਾਹ ਤੇ ਫਿਰ ਹੋ ਹੀ ਜਾਣਾ ਵਾ।
ਪਰ ਉਹਦਾ ਭਰਾ ਮੰਨੇਗਾ ਤੇ ਹੋਣਾ ਨਾ, ਜ਼ਬਰਦਸਤੀ ਥੋੜਾ ਉਹਨਾਂ ਨੇ ਵੀ ਕਰ ਲੈਣਾ ਵਾ।
ਚਲੋ ਜੇ ਸੰਜੋਗ ਹੋਏ ਤੇ ਹਰ ਹੀਲੇ ਵੀ ਹੋਊਗਾ।
ਚਲੋ ਵੇਖੋ।